ਵਿੱਚ ਪੁਦੀਨਾ ਤੇ ਪਿਆਜ਼। ਤੁਸੀਂ ਵੀ ਕੁੱਟ ਕੇ ਦੇਖਿਓ, ਜਿਹੜੇ ਨਹੀਂ ਕੁੱਟਦੇ ਹੈਗੇ, ਬਹੁਤ ਹੀ ਟੇਸਟੀ ਬਣਦੀ ਆ।
ਮੈਂ ਵੀ ਐਂ ਡਰ ਕੇ ਰਹਿਣਾ ਇਹ ਤੋਂ, ਤੋਤੇ ਵਾਂਗੂ ਹੀ ਮੇਰੀ ਜ਼ਿੰਦਗੀ ਆ ਵਿਚਾਰੇ ਦੀ। ਤੇਰੇ ਵਰਗੀ ਜੂਨ ਹੀ ਆ ਮੇਰੀ, ਟੈਨਸ਼ਨ ਨਾ ਲੈ।
ਇੰਨੇ ਪਿਆਰ ਨਾਲ ਤੇ ਮੈਨੂੰ ਤਾਂ ਰੱਖਿਆ ਨਹੀਂ
ਲੈ ਤੈਨੂੰ ਹੁਣ ਇੰਨੇ ਸਾਲਾਂ ਦੀ ਉਹੀ ਬੈਠੀ ਆ ਫਿਰ ਬਿਨਾਂ ਰੱਖੇ।
ਕਦੇ, ਇੰਨੇ ਪਿਆਰ ਨਾਲ ਗਿਆ ਉਹ ਮਿੱਠੂ।
ਬਹੁਤ ਪਿਆਰ ਨਾਲ ਕਹਿਣਾ, ਇਦੋਂ ਵੀ ਜ਼ਿਆਦੇ, ਇਦੋਂ ਵੀ ਬਹੁਤ ਪਿਆਰ ਨਾਲ ਕਹਿਣਾ।
ਉਹਨੇ ਓਏ ਮਿੱਠੂ, ਓਏ ਮਿੱਠੂ, ਤੁਸੀਂ ਇਹਨੂੰ ਰੱਖ ਲਓ।
ਇਹ ਤਾਂ ਹੈ ਹੀ ਆ, ਇਹਨੇ ਕਿੱਥੇ ਨਾ ਇਹਨੇ ਕੋਈ ਮੈਨੂੰ ਤੰਗ ਕਰਨਾ ਵਾ। ਇਹ ਤਾਂ ਵਧੀਆ ਨਾ ਰੋਟੀ ਪਾਣੀ ਦਾ ਮੈਂ ਲਾ ਦਿਆ ਕਰੂ, ਬਸ ਬੋਲੇ ਨਾ।
ਰੋਟੀ ਪਾਣੀ, ਰੋਟੀ ਪਾਣੀ, ਕੱਪੜੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਜ਼ਿਆਦਾ ਵਧੀਆ। ਤੇ ਅਸੀਂ ਉੱਠ ਕੇ ਸਾਰੇ ਕੰਮ ਕੁਮ ਕਰ ਲਏ ਸੀ। ਮੈਂ ਇਹ ਤਾਂ ਵਿਹਲੇ ਹੀ ਆ, ਸੱਸ ਤੇ ਜਮਾਈ ਤਾਂ ਨਹੀਂ ਕੀਤੇ ਆ।
ਚਾਹ ਕਿਨੇ ਪਿਆਈ ਆ ਹੁਣ? ਵਿਹਲੇ ਨਹੀਂ ਪਿਆਈ ਆ।
ਮੈਂ ਕਿਹਾ ਚਾਹ ਪਿਆ ਗਿਆ, ਸਾਰਾ ਦਿਨ ਚਾਹ ਚਾਹ ਸੁਣਨਾ ਪੈਣਾ ਤੁਹਾਨੂੰ ਸਾਰਿਆਂ ਨੂੰ, ਮੇਰੇ ਨਾਲ ਹੀ ਸੁਣੀ ਜਾਇਓ। ਤੇ ਹੁਣ ਮੈਂ ਨਾ ਇੱਧਰ ਕਰੇਲੇ
ਹੁਣ ਇੰਨਾ ਕੰਡਾਲ ਜਿਹਾ ਕਾਹਦਾ ਖਣਾਈ ਬੈਠੀ ਆ?
ਕਰੇਲੇ ਬਣਾਉਣ ਦੀ ਤਿਆਰੀ ਕਰ ਰਹੀ ਹਾਂ। ਪਿਆਜ਼ ਛਿੱਲ ਲਈ, ਲਸਣ ਛਿੱਲ ਰਹੀ ਹਾਂ, ਅਦਰਕ ਛਿੱਲ ਰਹੀ ਹਾਂ। ਅਦਰਕ ਪਿਆਜ਼ ਉਹ ਕਰੇਲੇ ਮੈਂ ਕਰ ਲਏ ਸੀਗੇ ਤੇ ਫਿਰ ਕਰੇਲੇ ਤੇ ਚਾੜ ਦਾਂਗੇ ਹੁਣੀ, ਫਿਰ ਮੰਮੀ ਨੂੰ ਦਵਾਈ ਦਵਾ ਲਿਆਵਾਂਗੇ। ਤੇ ਚੁੱਲ੍ਹੇ ਤੇ ਬਾਲਣ ਨਹੀਂ ਜਾਣੀਗਾ।
ਚੁੱਲ੍ਹੇ ਤੇ ਬਣਾਉਣੀ ਆ? ਬਾਂਹ ਮੂੰਹ ਲਾ ਦੀ ਵਿੱਚ, ਇੱਕ ਲੱਤ ਲਾ ਲਈ ਇੱਕ। ਛੇ ਛੇ ਦੀ ਕੰਮ ਨੂੰ ਟਾਈਮ ਨਹੀਂ ਹੈਗਾ ਇੰਨਾ, ਮੈਂ ਜਾਣਾ ਵੀ ਆ ਫਿਰ, ਮੇਰਾ ਟਾਈਮ ਹੋ ਚੱਲਿਆ।
ਤੁਸੀਂ ਕੀ ਕਰਨਾ ਮੇਰੇ ਕੰਮ ਤੋਂ?
ਰੋਟੀ ਖਾ ਕੇ ਜਾਣੀ ਆ ਮੈਂ।
ਇਹਦੇ ਨਾਲ ਥੋੜੀ ਖਾਣੀ ਆ, ਸਬਜ਼ੀ ਪਈ ਆ।
ਮੈਂ ਤਾਂ ਕਰੇਲਿਆਂ ਨਾਲ ਹੀ ਖਾਣੀ ਆ।
ਆ ਜਰਾ ਤੋਤਾ ਲਿਆਂਦਾ ਕੱਲ ਤਾਂ ਡਿੱਗ ਪਿਆ ਨੇਰੀ ਚ, ਲਿਆਂਦਾ ਨੀ, ਨੇਰੀ ਚ ਆਈ ਸੀ, ਡਿੱਗ ਪਿਆ ਤੇ ਜਿੱਥੇ ਜਵਾ- ਤੇ ਹੁਣ ਨਾ ਕੁਛ ਖਾਂਦਾ ਨਾ ਪੀਂਦਾ ਵਿਚਾਰਾ,
ਡਰਦਾ ਤੇ ਤੋਂ ਲੈ ਪਰਾਂ ਪਰਾਂ ਭੱਜੀ ਜਾਂਦਾ, ਦੇਖ ਲੈ।
ਇਹਦਾ ਪਾਪ ਨਾ ਜਾਵੇ। ਜੇ ਇਹਨੂੰ ਛੱਡਦੇ ਆ ਤਾਂ ਵੀ ਕੁੱਤੇ ਖਾ ਜਾਣਗੇ, ਤਾਂ ਡਰ ਲੱਗਦਾ, ਜੇ ਰੱਖਦੇ ਆ ਕੁਝ ਖਾਂਦਾ ਪੀਂਦਾ ਨਹੀਂ।
ਥੋੜਾ ਜਿਹਾ ਉੱਡਣ ਲੱਗ ਜਾਵੇ ਛੱਡ ਦਾਂਗੇ।
ਕਰਦਾ ਮੈਂ ਇਹ ਡਰੀ ਜਾਂਦਾ ਸਾਰਿਆਂ ਤੋਂ, ਸਾਰੇ ਪਾਸੇ ਜਦੋਂ ਕੋਈ ਨੇ ਨੇੜੇ ਜਾਂਦਾ ਡਰ ਪੈਂਦਾ ਵਿਚਾਰਾ, ਡਰ ਕੇ ਪਰੇ।
ਮੈਂ ਵੀ ਐਂ ਡਰ ਕੇ ਰਹਿਣਾ ਇਹ ਤੋਂ, ਤੋਤੇ ਵਾਂਗੂ ਹੀ ਮੇਰੀ ਜ਼ਿੰਦਗੀ ਆ ਵਿਚਾਰੇ ਦੀ। ਤੇਰੇ ਵਰਗੀ ਜੂਨ ਹੀ ਆ ਮੇਰੀ, ਟੈਨਸ਼ਨ ਨਾ ਲੈ, ਠੀਕ ਆ? ਆਪਾਂ ਕੱਟ ਲੈਣਾ ਟਾਈਮ ਆਈ।
ਤੁਸੀਂ ਤਾਂ ਤੁਸੀਂ ਤਾਂ ਇੱਕ ਪਾਸੇ ਬਹਿੰਦੇ ਨਹੀਂ ਹੈਗੇ ਤੇ ਇੱਕ ਪਾਸੇ ਬੈਠਾ ਵਿਚਾਰਾ
ਕਾਹਨੂੰ ਬੈਠਾ ਵਿਚਾਰਾ, ਡਰਿਆ ਬੈਠਾ ਸੀ, ਮੈਂ ਬੈਠਾ ਰਹਿਣਾ।
ਭੁੱਖਾ ਭਾਣਾ। ਤੁਸੀਂ ਤਾਂ ਫਰਾਟੇ ਮਾਰਦੇ ਹੋ ਏਡੇ ਏਡੇ।
ਇਹ ਮੇਰੇ ਤੋਂ ਜ਼ਿਆਦਾ ਕਿਸਮਤ ਮਾੜੀ ਹੋਊਗੀ, ਘੁੱਗੂ ਬਣਿਆ ਬੈਠਾ ਵਿਚਾਰਾ। ਹਾਂ ਚੱਲੀਏ ਫਿਰ ਬਾਹਰ ਗੇੜਾ ਲਾ ਕੇ ਆਈਏ, ਚੱਲੀਏ ਬਾਹਰੇ।
ਇਹਨੂੰ ਦਰਖਤ ਤੇ ਬਿਠਾਇਆ ਹੋਊ ਕਿਸੇ ਤੇ, ਕੁੱਤੇ ਦੇ ਪਰੇ ਫਿਰ ਡਿੱਗਣਾ।
ਕਿੱਥੋਂ ਇੰਨੀ ਉੱਤੇ ਕਿੱਥੇ ਛੱਡ ਦਾਂਗੇ ਯਾਰ? ਉਹ ਪਤਾ ਤਾਂ ਹੋਵੇ ਨਾ ਕਿੱਥੇ ਸੀ ਇਹਦਾ ਆਲਣਾ, ਆਪਾਂ ਨੂੰ ਪਤਾ ਹੀ ਨਹੀਂ ਹੈਗਾ ਇਹਦੀ ਮਾਂ ਕਿੱਥੇ ਆ।
ਉਹਨਾਂ ਨੂੰ ਪੁੱਛ ਲਓ,
ਉਹਨਾਂ ਦਾ ਆਪ ਡਿੱਗਾ ਹੋਇਆ ਮਿਲਿਆ ਥੱਲੇ। ਚੱਲ ਦੇਖਦੇ ਹਾਂ, ਛੱਡ ਦਾਂਗੇ, ਕੋਈ ਗੱਲ ਨਹੀਂ।
ਪਾਪ ਨਾ ਜੇ
ਚੱਲ ਬਈ ਬਹਿ ਜਾ ਆਰਾਮ ਨਾਲ। ਮਾੜੇ ਜਿਹੇ ਫੰਗ ਮਾਰੇ, ਖਾਧਾ ਕੁਛ ਨਹੀਂ ਨਾ ਇਹਨੇ, ਪਾਣੀ ਪੀਤਾ, ਰੱਖਿਆ ਵਾ ਸਾਰਾ ਕੁਛ ਵਿੱਚ ਇਹਦਾ ਭੋਜਨ।
ਕਿਉਂਕਿ ਉਹਦਾ ਭੁੱਖਾ ਭਾਣਾ ਜਾਂ ਕੁਛ ਖਾ ਪੀ ਲੈ ਫਿਰ ਵੀ ਰੱਖ ਲਈਏ।
ਰਾਤ ਤੱਕ ਐਂ ਬੈਠਾ ਦੇਖ ਲੈ ਹਨਾ।
ਹੋਰ ਜੇ ਇਹਨੂੰ ਛੱਡ
ਉਹ ਮਿੱਠੂ ਲੇਟ ਹੋ ਗਏ ਬਹੁਤ ਆਪਾਂ। ਆ ਫੰਗ ਫੰਗ ਖੋਲ ਮਾੜੇ ਮੋਟੇ, ਡਰਨਾ। ਆ ਸ਼ਾਬਾਸ਼, ਚੱਲ ਚੱਲੀਏ ਫਿਰ, ਗੇੜਾ ਲਾ ਕੇ ਆਈਏ ਬਾਹਰੇ।
ਇਹਨੇ ਇੰਨੇ ਪਿਆਰ ਨਾਲ ਤੇ ਮੈਨੂੰ ਤਾਂ ਰੱਖਿਆ ਨਹੀਂ
ਲੈ ਤੈਨੂੰ ਹੁਣ ਇੰਨੇ ਸਾਲਾਂ ਦੀ ਉਹੀ ਬੈਠੀ ਆ ਫਿਰ ਬਿਨਾਂ ਰੱਖੇ।
ਕਦੇ, ਇੰਨੇ ਪਿਆਰ ਨਾਲ ਗਿਆ ਉਹ ਮਿੱਠੂ।
ਬਹੁਤ ਪਿਆਰ ਨਾਲ ਕਹਿਣਾ, ਇਦੋਂ ਵੀ ਜ਼ਿਆਦੇ, ਇਦੋਂ ਵੀ ਬਹੁਤ ਪਿਆਰ ਨਾਲ ਕਹਿਣਾ।
ਉਹਨੇ ਓਏ ਮਿੱਠੂ, ਓਏ ਮਿੱਠੂ, ਤੁਸੀਂ ਇਹਨੂੰ ਰੱਖ ਲਓ।
ਇਹ ਤਾਂ ਹੈ ਹੀ ਆ, ਇਹਨੇ ਕਿੱਥੇ ਨਾ ਇਹਨੇ ਕੋਈ ਮੈਨੂੰ ਤੰਗ ਕਰਨਾ ਵਾ। ਇਹ ਤਾਂ ਵਧੀਆ ਨਾ ਰੋਟੀ ਪਾਣੀ ਦਾ ਮੈਂ ਲਾ ਦਿਆ ਕਰੂੰ, ਬਸ ਬੋਲੇ ਨਾ।
ਰੋਟੀ ਪਾਣੀ, ਰੋਟੀ ਪਾਣੀ, ਕੱਪੜੇ।
ਰੋਟੀ ਪਾਣੀ ਦਾ ਕੋਈ ਰੌਲਾ ਨਹੀਂ ਹੈਗਾ ਹਨਾ, ਬਸ ਚੁੱਪ ਰਹਿਣਾ ਏ ਸ਼ਾਂਤ। ਚੱਲ ਚੱਲ ਮੈਂ ਹੁਣ ਨਹਾ ਧੋ ਲਵਾਂ, ਟਾਈਮ ਹੋ ਚੱਲਿਆ ਮੇਰਾ। ਇਹ ਬਹਿ ਜਾਣਾ ਭਰ ਕਰ।
ਜੇ ਉੱਡ ਕੇ ਕੁੱਤੇ ਨੇ ਖਾ ਲਿਆ ਫਿਰ ਬਹੁਤ ਪਾਪ ਆਉਣਾ ਜਵਾਕ ਦਾ।
ਨਹੀਂ ਕਿਤੇ ਨਹੀਂ ਜਾਂਦਾ
ਐਵੇਂ ਕਿਤੇ ਸਰਾਪ ਹੀ ਨਾ ਲੈ ਲਈਏ ਇਹਦਾ।
ਇਹ, ਬਹਿ ਜਾਣਾ ਇਹ। ਇਹ ਖੁਸ਼ ਕਿੰਨਾ ਹੋਣਾ ਦੇਖੋ, ਤੂੰ ਬੈਠਾ ਰਹੋ।
ਇਹਨੂੰ ਤਾਂ ਮੰਮੀ ਆਉਂਦੇ ਨੇ ਹੁਣ, ਮੰਮੀ ਕੁੱਟਣਗੇ ਸਮਾਨ। ਮੈਂ ਰੋਟੀ ਰੋਟੀ ਬਣਾਉਂਗੀ ਸਵੇਰ ਦੀ। ਛਿੱਲ ਸਾਰਾ ਕੁਝ ਦਿੱਤਾ ਮੈਂ, ਲਸਣ, ਅਦਰਕ, ਪਿਆਜ਼, ਹਰੀਆਂ ਮਿਰਚਾਂ ਵੀ ਲਿਆਵਾਂ ਹਨਾ।
ਇਹਨੂੰ ਵੀ ਕੋਲੇ ਕਰ ਲਓ ਵਿਚਾਰੇ ਨੂੰ, ਇਹ ਡਰਿਆ ਬੈਠਾ।
ਨਹੀਂ ਉੱਠਦਾ ਕਦ ਨਹੀਂ ਕਿ ਉੱਠਣਾ ਜੇ ਆਇਆ ਨਹੀਂ ਇਹਨੂੰ।
ਹਾਲੇ ਛੋਟਾ ਇਹ,
ਫਿਰ ਹੁਣ ਇਹਦਾ ਕੀ ਇਹਨੂੰ ਹੋ ਗਿਆ?
ਕੁਝ ਨਹੀਂ ਹੋਇਆ ਹੈਗਾ, ਇਹਨੇ ਠੀਕ ਹੋ ਜਾਣਾ ਬਸ ਆਪੇ, ਦੋ ਚਾਰ ਦਿਨਾਂ ਚ ਇਹਨੇ ਭੱਜ ਜਾਣਾ।
ਮੇਰੀ ਗੱਲ ਸੁਣੋ, ਆ ਦਰਖਤ ਉੱਪਰ ਬਿਠਾ ਕੇ ਦੇਖੋ, ਔਲੇ ਦੇ ਉੱਤੇ, ਔਲੇ ਦੇ ਦਰਖਤ ਤੇ ਦੇਖੋ ਤਾਂ।
ਹਾਂ ਕਿਹੜੇ ਤੇ ਬਹਿ ਜਾਣਾ ਇਹਨੇ, ਭੱਜ ਨਾ ਜਾਵੇ ਫਿਰ ਮਾਂ ਵੀ ਚੀਕਾਂ ਮਾਰੂ ਆ ਕੇ, ਮੇਰਾ ਤੋਤਾ ਭੇਜਤਾ।
ਮਾਂ ਫਿਰ ਕਹਿੰਦਾ ਇਹਨੂੰ ਛੱਡਿਓ ਨਾ,
ਚੱਲ ਕੋਈ ਨਹੀਂ, ਆਪੇ ਸਮਝ ਜੂਗਾ ਦੋ ਚਾਰ ਦਿਨਾਂ ਚ। ਇਹ ਪੱਕਾ ਹੀ ਰਹਿ ਜੂ ਫਿਰ ਆਪਣੇ ਕੋਲੇ।
ਪੱਕਾ ਤਾਂ ਰੱਖ ਲਾਂਗੇ ਆਪਾਂ, ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਕੁਝ ਖਾਵੇ ਪੀਵੇ ਨਾ। ਜੇ ਕੁਝ ਖਾ ਪੀ ਰਿਹਾ ਚਲੋ ਉਹ ਵੀ ਐਡਜਸਟ ਕਰ ਲਾਂਗੇ।
ਹਾਂ ਨਾਲੇ ਕੱਲ ਨੂੰ ਆਪਾਂ ਕਿਤੇ ਜਾਣਾ ਤਾਂ ਔਖਾ ਇਹਦਾ।
ਜਿਹੜਾ ਖਾਣ ਪੀਣ ਦੀ ਪ੍ਰੋਬਲਮ ਆ ਉਹ ਔਖਾ ਪਿਆ ਵੀ ਭੁੱਖਾ ਹੀ ਮਰ ਜੂ ਤਾਂ ਫਿਰ ਐਂ
ਹੂੰ ਹੂੰ
ਕੁਝ ਵੀ ਨਹੀਂ ਖਾਂਦਾ।
ਹੂੰ
ਲੈ
ਧੋਤੇ ਆਹੋ, ਪਹਿਲਾਂ ਪਿਆਜ਼ ਕੱਟ ਦੇ।
ਪਿਆਜ਼ ਕੱਟ ਕੇ ਕੀ ਕਰਾਂ? ਲੈ
ਇਹਨੂੰ ਕਦੇ ਕੀ ਹੁੰਦਾ,
ਲੈ ਇਹ ਗਾਜੂ ਇਹਨੂੰ ਗਲਣਾ ਥੋੜੀ ਆ। ਨੱਕ ਨੁੱਕ ਜੇ ਸਾਰਿਆਂ ਦੇ ਲਾਉਣ ਲੱਗ ਪਏ।
ਉਹ ਤਾਂ ਆਪਣੇ ਕਿੰਨੀ ਪਿੱਠ ਕਰ ਲੈਂਦਾ ਜਦੀ
ਹਮ, ਨਹੀਂ ਹੁਣ ਤਾਂ ਝਾਕਦਾ।
ਹਨਾ, ਕਿਹੜੀ ਅੱਖਾਂ ਝਾਕਦਾ, ਮੂੰਹ ਜਿਹਾ ਘੁਮਾ ਲੈਂਦਾ।
ਹੂੰ ਕੱਲੀ ਅੱਖ ਹੀ ਝਮਕਦਾ ਵਿਚਾਰਾ, ਹੋਰ ਕੀ ਕਰੇ। ਹੋਰ ਡਰਿਆ ਪਿਆ ਇਹ।
ਇਹ ਕਹਿੰਦਾ ਹੁਣ ਮੈਂ ਕਿੱਥੇ ਆ ਗਿਆ,
ਹੂੰ
ਤੈਨੂੰ ਕੀ ਫਾਇਦਾ, ਤੂੰ ਕਰ
ਇਹਨੂੰ ਤੁਸੀਂ ਉਹ ਨਹੀਂ ਸੀ ਲਾਇਆ ਜਾਂ ਸਵਾਹ ਦਾ ਭਰ ਕੇ ਰੱਖੇ ਜਾਂ ਤੇਲ ਤੂਲ ਲਾਵੇ, ਪੱਕ ਜਾਂਦਾ ਫਿਰ।
ਕਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਲੈ ਇਹ ਤਾਂ ਅਮ, ਤਾਂ ਹੀ ਬੋਲਦਾ, ਆਵਾਜ਼ ਕਰਦਾ।
ਲੈ ਲਾਉਣ ਤੋਂ ਪਹਿਲਾਂ
ਹੂੰ ਨਾ ਹੁਣ ਵੀ ਲਾ ਦੀ, ਮੈਨੂੰ ਫੜਾ ਦੀ, ਮੈਂ ਸਾਰੇ ਲਾ ਦੂੰ।
ਤੇਲ
ਹੂੰ ਵੀਰ ਨਾਲ ਹੁੰਦਾ ਗਾ, ਤੌੜੀ ਨੂੰ ਵੀ ਲਾਵੇ। ਹੂੰ ਪੱਕ ਜਾਂਦਾ।
ਤੋੜੀ ਨੂੰ ਤਾਂ ਲਾ ਲਿਆ ਸੀ,
ਹੂੰ ਇਹਨੂੰ ਕਾਹਤੇ ਨਾ ਲਾਇਆ?
ਇਹਨੂੰ ਪਤਾ ਨਹੀਂ ਲੱਗਿਆ ਜਿਹਨੂੰ ਵੀ ਲਾਉਣਾ।
ਨਹੀਂ, ਇਹ ਨੇ ਤੇ ਉਹਦੇ ਨਾਲ ਖੇਡਣਾ ਸੀ, ਫੜਨ ਫੜਨ ਜਾਣਾ ਸੀ ਉਹਨੇ।
ਹੋਰ
ਵੀ ਕਿੰਨਾ ਸੋਹਣਾ ਆ ਗਿਆ।
ਖਣੀ ਡਰੀ ਬਿੰਦੀ।
ਨਹੀਂ, ਜਵਾਕ ਨੂੰ ਡਰ ਦਾ ਪਤਾ ਨਹੀਂ ਹੁੰਦਾ ਨਿੱਕੇ ਨੂੰ। ਇਹੋ ਜਿਹੀਆਂ ਚੀਜ਼ਾਂ ਘਰ ਹੁੰਦੀਆਂ ਸੀ ਬਿਜਲੀ ਤੋਂ ਬਿਨਾਂ।
ਹੁਣ ਵੀ ਪਿੰਡਾਂ 'ਚ ਤਾਂ ਵਰਤਦੇ ਆ।
ਹੂੰ, ਐਂ ਵਧੀਆ, ਉਹਨਾਂ ਤੱਤ ਮਰ ਜਾਂਦੇ।
ਚਟਨੀ ਵੀ ਇਹਦੀ ਕੁੱਟੀ ਸਵਾਦ ਬਣਦੀ ਆ।
ਹਾਂ।
ਚਟਨੀ ਵੀ ਕੁੱਟਾਂਗੇ ਸ਼ਾਮ ਨੂੰ, ਕੁੱਟੀਏ
ਨਹੀਂ, ਇਹ ਕੁੱਟ ਦਾਂਗੇ ਇਦੋਂ ਬਾਅਦ ਚ।
ਪੁਦੀਨਾ ਤੋੜ ਕੇ ਲਿਆਵਾਂ।
ਹੂੰ।
ਲਓ ਜੀ, ਆਪੀ ਛਾਲ ਮਾਰ ਕੇ ਉਤਰ ਗਿਆ ਥੱਲੇ ਪਹਿਲੀ ਵਾਰੀ ਕੱਲ ਦਾ। ਡੱਬੇ ਵਿੱਚੋਂ ਛਾਲ ਮਾਰੀ, ਹੋ ਗਿਆ।
ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਉੱਤਰ ਗਿਆ।
ਮੈਨੂੰ ਮੈਂ ਤਾਂ ਹੁਣ ਦੇਖਿਆ, ਮੈਂ ਕਿਹਾ ਉਹ ਤਾਂ ਤੁਰਿਆ ਜਾਂਦਾ।
ਆਈ ਇਹਨੇ ਚੋਗਾ ਚੁਗਣ ਲੱਗਣਾ।
ਹੁਣੇ ਤਰਨ ਦੀ ਕੋਸ਼ਿਸ਼ ਕਰ ਰਹੇ।
ਕਮਲ ਸਿਆ ਮਾਰਿਓ ਹਾਂ ਤਾਂ ਲੈ ਜਾਵੇ, ਮੈਂ ਚਟਨੀ ਕੁੱਟਦਾ।
ਹਾਂ, ਆਉਂਦੀ ਆਉਂਦੀ ਆ, ਕੋਈ ਨਹੀਂ। ਬਣ ਗਿਆ।
ਬਣ ਗਿਆ, ਮੈਂ ਚਟਨੀ ਕੁੱਟਦਾ।
ਮੱਖੀਆਂ ਬਹੁਤ ਹੋਵੇ ਤਾਂ
ਬਾਹਰ ਮੱਖੀ ਬਹੁਤ ਆ,
ਹੂੰ।
ਪਹਿਲਾਂ ਹੁੰਦੀ ਨਹੀਂ ਸੀ, ਇਹਨੇ ਵੀ ਕਹਿ ਕੇ ਲਿਆਂਦੀ ਹੈ, ਕਹਿੰਦੀ ਸਾਡੇ ਇੱਕ ਮੱਖੀ, ਸਾਡੇ ਇੱਕ ਮੱਖੀ ਨਹੀਂ।
ਪਤਾ ਨਹੀਂ ਕਾਹਤੋਂ ਆਉਣ ਲੱਗੀ ਨਾ, ਹੁਣੀ ਆਉਣ ਲੱਗੀ।
ਸੁਣ ਗਿਆ ਮੱਖੀਆਂ ਨੂੰ ਹਨਾ।
ਮੱਖੀਆਂ ਤਿਆਰ ਹੀ ਬੈਠੀਆਂ ਸੀ ਸੁਣਨ ਵਾਸਤੇ। ਪਤਾ ਵਿੱਚ ਆ
ਬਾਟਨਾ ਉਹ ਭੂਤ ਮਾਰ ਕੇ ਪਾਉਂਦੇ ਨੇ।
ਲਸਣ ਅਦਰਕ ਕੀ ਆ,
ਠੀਕ ਹੈ।
ਉਹ ਚੰਗਾ ਹੀ ਆ, ਚਟਨੀ ਦੇ ਲੋਕੀ ਪਾਉਂਦੇ ਆ।
ਘੁੱਟ ਕੇ ਨਿਚੋੜ ਪਿਆਜ਼।
ਪਿਆਜ਼ ਲਿਆਉਂਦੀ ਆ ਕੱਟ ਕੇ ਆ ਮੈਂ
ਮੈਂ ਰਾਈ ਪਾ ਲੈਣਾ ਸੀ।
ਬਣਾਈ ਦੇ ਲੈਂਦੀ। ਕਿੰਨੇ ਪਿਆਜ਼ ਲਿਆਵਾਂ?
ਉਹ ਰੋਕੀ ਮੈਨੇ
ਚਟਨੀ ਸ਼ੁਰੂ ਹੋ ਗਈ ਜੀ ਪੁਦੀਨੇ ਦੀ ਬਣਨੀ, ਲਾਲ ਮਿਰਚਾਂ ਪਾ ਕੇ ਬਸ ਸਾਬਤੀਆਂ।
ਵੀ ਡਰਾਇੰਗ ਰੂਮ ਅੰਦਰ ਬਣੇ ਹੋਏ ਨੇ ਘਰਾਂ 'ਚ, ਰਿਸ਼ਤੇਦਾਰ ਆਉਂਦੇ ਨੇ ਜਿਹੜੇ, ਕੋਈ ਬੰਦਾ ਮਿਲਣ ਆਉਂਦਾ ਅੰਦਰ ਵੜ ਜਾਂਦਾ। ਕਹਿੰਦਾ ਸਾਡੇ ਕੀ ਹੈ, ਕਹਿੰਦਾ ਇਹ ਰੋਕੋ ਨਾ ਬੰਦਾ, ਉਹ ਕਹਿੰਦਾ ਸਾਡੇ ਕੀ ਆ, ਮੇਨ ਗੇਟ ਦੇ ਨਾਲ ਹੀ ਕਮਰਾ।
ਹੂੰ।
ਕਹਿੰਦਾ ਜਿਹੜਾ ਕੋਈ ਰਿਸ਼ਤੇਦਾਰ ਆ ਉਹ ਤਾਂ ਅੰਦਰ ਆ ਜਾਊਗਾ, ਉਹ ਦੂਜਾ ਬੰਦਾ ਉੱਪਰ ਘਰੇ ਨਹੀਂ ਆਊ, ਉੱਥੇ ਹੀ ਬਹਿ ਕੇ ਜਿਹਨੂੰ ਮਿਲਣਾ ਉਹ ਮਿਲ ਕੇ ਉੱਥੇ ਹੀ ਮੁੜ ਜੂਗਾ।
ਆਈ ਹੁੰਦੇ ਆ ਅੱਗੇ।
ਕਿਆ ਪਿੰਡਾਂ 'ਚ ਪਹਿਲਾਂ ਆਏ ਹੁੰਦੇ ਸੀ?
ਹੋਰ ਹੁਣ ਦੇਖ ਲਓ, ਨਵੀਂ ਰਿਵਾਜ ਚਲਾ ਲਿਆ ਆਪਾਂ,
ਹੂੰ, ਨਵੇਂ ਰਿਵਾਜ।
ਹਰੇਕ ਬੰਦੇ ਨੂੰ ਘਰੇ ਵਾੜ ਲੈਂਦੇ ਆ।
ਹੂੰ। ਉੱਪਰਾ ਬੰਦਾ ਤਾਂ ਅੱਗੇ ਬਾਹਰ ਹੀ ਆ ਕੇ ਅਗਲੇ ਨੇ ਮੂਹਰੇ ਕਮਰਾ ਹੁੰਦਾ ਸੀ, ਉੱਥੇ ਬਹਿ ਜਾਂਦਾ ਸੀ।
ਮੈਂ ਕਹਿੰਦਾ ਉੱਥੇ ਹੀ ਮੁੜ ਜਾਣਾ ਉਹਨੇ ਚਾਹ ਪਾਣੀ ਪੀ ਕੇ।
ਉੱਥੇ ਚ ਪਾ ਦੇ ਪੰਜ ਛੇ।
ਕਿੰਨੇ ਮਿਰਚਾਂ ਬੰਦ ਲਾਲ?
ਅਸੀਂ ਇੱਥੇ ਧੁੱਪੇ ਬੈਠੇ ਰਹਾਂਗੇ।
ਇਹ ਕਹਿੰਦੇ ਫਿਰ ਮੈਂ ਪੈਣਾ ਵੀ, ਮੇਰੇ ਪੈਣ ਦਾ ਟਾਈਮ ਹੋ ਜਾਣਾ, ਸੌਣ ਦਾ ਟਾਈਮ ਵੀ ਆ।
ਹੂੰ।
ਬੁੜੇ ਸੌਂਦੇ ਹੀ ਹੁੰਦੇ ਆ।
ਸਾਰਾ ਦਿਨ ਉੱਤੇ ਰਹਿੰਦੇ ਬੁੜੇ।
ਹੋਰ ਅੱਖਾਂ ਮੀਚ ਕੇ ਬੁੜੇ ਪਏ ਰਹਿੰਦੇ ਆ ਬਸ।
ਇਹਦੇ ਘਰੇ ਹੀ ਆਉਂਦੇ ਆ ਬੁੜੇ, ਮੈਂ ਦੇਖਿਆ ਪਹਿਲਾਂ ਹੀ।
ਹਾਂ, ਚਟਨੀ ਕੁੱਟੀ ਆ ਹੁਣ ਅਸੀਂ। ਕਿਹੜੀਆਂ ਸਾਬਤੀਆਂ ਲਾਲ ਮਿਰਚਾਂ ਮਿਲਦੀਆਂ ਹੁੰਦੀਆਂ ਨੇ ਆਪਣੇ ਕਰਿਆਨਾ ਸਟੋਰ ਤੋਂ, ਉਹ ਲੈ ਲੈ ਕੇ ਉਹ ਲਈਆਂ ਹੋਈਆਂ ਨੇ, ਵਿੱਚ ਪੁਦੀਨਾ ਤੇ ਪਿਆਜ਼। ਤੁਸੀਂ ਵੀ ਕੁੱਟ ਕੇ ਦੇਖਿਓ, ਜਿਹੜੇ ਨਹੀਂ ਕੁੱਟਦੇ ਹੈਗੇ, ਬਹੁਤ ਹੀ ਟੇਸਟੀ ਬਣਦੀ ਆ। ਤੇ ਬਾਕੀ ਤਾਂ ਬਹੁਤ ਸਾਰੇ ਕੁੱਟਦੇ ਵੀ ਆਏ। ਜਿਹੜੀਆਂ ਸਾਬਤੀਆਂ ਲਾਲ ਮਿਰਚਾਂ ਹੁੰਦੀਆਂ ਨੇ ਉਹਦੀਆਂ ਕੁੱਟ ਕੇ ਦੇਖਿਓ, ਸੁੱਕੀਆਂ ਹੁੰਦੀਆਂ ਮਿਰਚਾਂ, ਉਹ ਆਪਾਂ ਨੂੰ ਮਿਲ ਜਾਂਦੀਆਂ ਨੇ ਕਰਿਆਨਾ ਸਟੋਰ ਤੋਂ। ਤੇ ਦੇਖੋ
ਧੁੱਪ ਪੈਂਦੀ ਹੈ ਤਾਂ। ਹੂੰ ਆਹ ਦੇਖੋ ਕਿੰਨੀ ਵਧੀਆ, ਦੇਖਣ ਨੂੰ ਕਿੰਨੀ ਵਧੀਆ ਲੱਗਦੀ ਹੈ, ਅੱਧੀ ਕੁੱਟੀ ਆ।
ਹਾਂਜੀ, ਤੋਤਾ ਪਤਾ ਨਹੀਂ ਕਿੱਥੇ ਲੁੱਕ ਗਿਆ। ਇੱਥੇ ਬੈਠਾ ਸੀਗਾ, ਹੁਣ ਮੈਂ ਆਇਆ ਤਾਂ ਹੈ ਨਹੀਂਗਾ। ਉਹ ਡੱਟ ਗਿਆ ਇੱਥੋਂ, ਕਿਤੇ ਲੁੱਕ ਗਿਆ ਮੈਨੂੰ ਲੱਗਦਾ, ਬੈੱਡ ਬੁੱਡ ਥੱਲੇ ਗਿਆ ਉਹ। ਉਹ ਬੈਠਾ ਹੀ, ਜਾ ਕੇ ਦੇਖੋ ਲੁਕਿਆ ਉਹ। ਆ ਜਾ ਬਿੱਟੂ, ਕਿੱਧਰ ਲੁੱਕ ਗਿਆ ਪੁੱਤ? ਆ ਜਾ, ਆ ਜਾ ਬਾਹਰੇ ਆ ਜਾ, ਆ ਜਾ। ਕਿੱਥੇ ਲੁੱਕ ਗਿਆ? ਆ ਜਾ ਕਰਾ ਬਾਹਰੇ ਆ ਜਾ, ਸ਼ਾਬਾਸ਼, ਆ ਜਾ। ਹਾਂ, ਇੱਥੇ ਕਿਵੇਂ ਕੰਮ ਚੱਲੂ ਤੇਰਾ? ਚੱਲ ਚੱਲੀਏ ਬੈਠੀ ਆਪਾਂ, ਚੱਲ ਕੇ ਕੁਛ ਖਾ ਲਾ ਮਾੜਾ ਮੋਟਾ, ਕੇਲਾ ਕੂਲਾ ਖਾ ਲਾ ਪੁੱਤ, ਆ ਜਾ ਕਰਾਂ। ਹਾਂਜੀ, ਹੁਣ ਚੱਲਿਆ ਜੀ ਮੈਂ ਗੁਰਮੇਹਰ ਨੂੰ ਲੈਣ, ਕਿਉਂਕਿ ਐਕਸਟਰਾ ਕਲਾਸ ਉਹਦੀ ਲੱਗਣਗੀਆਂ ਮੈਨੂੰ ਲੱਗਦਾ ਐਤਕੀ। ਤੇ ਉਹ ਤੋਂ ਬਾਅਦ ਅਸੀਂ ਜਾਣਾ ਜਲੰਧਰ, ਕਿਉਂਕਿ ਮੰਮੀ ਆਏ ਹੋਏ ਨੇ ਨੂਰਪੁਰ ਤੋਂ, ਤੇ ਉਹਨਾਂ ਦੀ ਉਹੀ ਗੋਡਿਆਂ ਦੀ ਦਵਾਈ ਲੈ ਕੇ ਆਉਣੀ ਆ ਉੱਥੋਂ। ਉਸ ਤੋਂ ਬਾਅਦ 'ਚ ਦੇਖਾਂਗੇ ਜੀ, ਉੱਥੇ ਟਾਈਮ ਲੱਗਿਆ ਜਲੰਧਰ ਦੂਰਦਰਸ਼ਨ ਜਾ ਕੇ ਆਵਾਂਗੇ, ਤੇ ਬਾਕੀ ਦੇਖਾਂਗੇ ਮੂਵੀ ਦੇਖਣ ਦਾ ਵੀ ਆ ਸਾਡਾ ਮੂਡ ਆ। ਗਿੱਪੀ ਗਰੇਵਾਲ ਦੀ ਨਵੀਂ ਮੂਵੀ ਰਿਲੀਜ਼ ਹੋਈ ਆ, ਉਹ ਦੇਖ ਕੇ ਆਵਾਂਗੇ ਫਿਰ ਜਾ ਕੇ।
ਜੀ, ਪਾਪਾ ਨੇ ਸਕੂਲ ਤੋਂ ਲੈ ਲਿਆ ਜੀ।
ਅਰੇ ਆ ਮੁੰਡਾ ਕਿਹੜੀ ਕਲਾਸ 'ਚ ਹੈ? ਅੱਛਾ, ਓਕੇ।
ਹਾਂਜੀ, ਹੁਣ ਅਸੀਂ ਸਕੂਲ ਤੋਂ ਚੱਲੇ ਆਂ, ਪਾਪਾ ਨੇ ਮੈਨੂੰ ਲੈ ਲਿਆ ਤੇ ਹੁਣ ਬਸ ਘਰੇ ਜਾਵਾਂਗੇ ਸਿੱਧਾ, ਅੱਜ ਕੋਈ ਕੰਮ ਨਹੀਂ ਹੈਗਾ।
ਪਿਛਲੀ ਵਾਰ ਕੀ ਕੰਮ ਸੀ? ਪਿਛਲੀ ਵਾਰ ਤਾਂ ਮੈਂ ਗੱਡੀ ਦਾ ਉਹ ਕਰਾਉਣਾ ਸੀ ਹਨਾ।
ਜੀ।
ਅੱਜ ਪੁੱਛ ਲੈਂਦੇ, ਦੁਬਾਰਾ ਪੁੱਛ ਲੈਂਦੇ ਵੀ ਫੁੱਟਦੀ ਆ ਗੱਡੀ।
ਉਹ ਡਿੱਗੀ ਵਾਲੇ ਸ਼ੋਕਰ ਪੁੱਛ ਲਓ।
ਹਾਂ, ਉਹਨਾਂ ਠੀਕ ਹੀ ਨੇ ਉਹ ਤਾਂ, ਉਹ ਨਹੀਂ ਹਲੇ ਆਏ ਹੁਣੇ, ਫੋਨ ਕਰਕੇ ਪੁੱਛਾਂਗੇ, ਫੇਰ ਆਵਾਂਗੇ।
ਅੱਛਾ।
ਮੈਡਮ ਨੇ ਬਣਾ ਲਈ ਚਾਹ, ਹੁਣ ਤਿਆਰੀਆਂ
ਕਾਹਦੀ
ਜਾਣ ਦੀ ਦਵਾਈ ਲੈਣ?
ਤਿਆਰੀ ਆ, ਫੁੱਲ ਤਿਆਰੀ ਆ, ਫੁੱਲ। ਚਾਹ ਪੀ ਕੇ
ਚਾਹ ਤਾਂ ਪੀ ਕੇ ਜਾਣੀ ਪਊ, ਔਖੇ ਹੋ ਜਾਂਗੇ ਰਾਤ ਤੱਕ ਤਾਂ।
ਅੱਜ ਦੁਪਹਿਰੇ ਰੋਟੀ ਵੀ ਨਹੀਂ ਖਾਧੀ ਹੈਗੀ।
ਹਾਂ, ਅੱਜ ਫਰੂਟ ਖਾ ਲਿਆ ਅਸੀਂ। ਤੇ ਇੱਧਰ ਤਾਂ ਬਸ ਆਉਣ ਦੀਆਂ ਡਿੰਗਾਂ ਲਾਈਆਂ ਹੋਈਆਂ ਨੇ। ਉੱਠ ਖੜੋ, ਚੱਲੀਏ ਦਵਾਈ ਲੈਣ।
ਸੌਣ ਦੀ ਨਹੀਂ, ਉਹ ਕਹਿੰਦੇ ਭੈਣ ਜੀ ਹੈ ਨੀ, ਮੇਰੇ ਭੈਣ ਜੀ ਬਿਨਾਂ ਜੀ ਨੀ ਲੱਗਦਾ।
ਅੱਛਾ, ਭੈਣ ਜੀ ਕੋਲੇ ਭੇਜ ਦਿੰਦੇ ਆ ਇਹਨਾਂ ਨੂੰ।
ਅੱਜ ਭੈਣ ਕਹਿੰਦੇ ਮੇਰੀ ਭੈਣ ਜੀ ਨੇ ਕਿ ਮੇਰਾ ਜੀ ਨੀ ਲੱਗਦਾ।
ਭੈਣ ਜੀ ਕੋਲੇ ਭੇਜ ਦਿੰਦੇ ਆ ਫਿਰ।
ਕੁੜਮਣੀ ਬਿਨਾ ਜੀ ਨੀ ਲੱਗਦਾ, ਕੁੜਮਣੀ ਬਿਨਾ ਹੈ। ਲੈ
ਨਹੀਂ ਨਾ ਤੇ ਉੱਥੇ ਭੇਜ ਦਿੰਦੇ ਆ,
ਜਿਹੜੇ ਹਾਣ ਦੇ ਆ ਉਹ
ਕਹਿੰਦੀ ਕਹਿੰਦੇ ਮੇਰੇ ਹਾਣ ਦੇ ਆ, ਕਹਿੰਦੀ ਮੇਰੇ ਹਾਣ ਦੀ ਕੁੜਮਣੀ।
ਛੱਡ ਕੇ ਆਈਏ ਉੱਥੋਂ ਬੱਸ ਚੜਾ ਦਿੰਦੇ ਜਲੰਧਰੋਂ, ਸਿੱਧੀ ਜਾਂਦੀ ਆ ਸੰਗਰੂਰ ਨੂੰ ਬੱਸ ਚੜ੍ਹਦੀ ਹੈ।
ਹਾਂਜੀ ਚਲੇ ਜਾਂਦੇ ਆ, ਮਿਲ ਆਵਾਂਗੇ।
ਹੈਂ ਹਾਂ, ਮਿਲ ਕੇ ਨਹੀਂ ਆਉਣਾ, ਰਹਿਣਾ ਪੈਣਾ ਫਿਰ ਤਾਂ ਹੀ ਐ ਥੋੜੀ ਵੀ ਇੱਕ ਦਿਨ ਮਿਲਣਾ।
ਰਹਿ
ਚੱਲ ਵੀ ਚੱਲ ਕਰਾਂ ਕੱਢੀਏ ਤੋਤੇ ਨੂੰ, ਪਤਾ ਨਹੀਂ ਕਿੱਥੇ ਲੁੱਕ ਕੇ ਬਹਿ ਗਿਆ।
ਜਿਹੇ ਜਿਹੇ ਉਹਨਾਂ ਦੇ ਪੇਕੇ
ਪਾ ਲਓ ਕਰਾਂ, ਮੈਂ ਤਾਂ ਥੋੜੀ ਚਾਹ ਪਾਇਓ। ਹੈ ਆ ਗੈਸ ਬੰਦ ਨਹੀਂ ਕਰਨਾ? ਹੂੰ
ਕਹਿੰਦੀ ਜਿਹੋ ਜਿਹੇ ਉਹਨਾਂ ਦੇ ਪੇਕੇ ਆ, ਉਹੋ ਜਿਹੇ ਮੇਰੇ ਪੇਕੇ ਆ। ਤੈਨੂੰ ਇੱਕ ਦਿਨ ਨਹੀਂ ਰੱਖਣਾ ਉਹਨਾਂ ਨੇ।
ਕਿੰਨਾ ਨੇ?
ਤੇ ਭੈਣ ਜੀ ਗਈ ਹੋਈ ਹੈ।
ਹੂੰ ਆ ਫਿਰਦਾ ਤੋਤਾ, ਕੱਢੋ ਬਾਹਰੇ ਨੂੰ ਕਿਵੇਂ। ਹਾਂਜੀ, ਹੁਣ ਚੱਲਾਂ ਜਲੰਧਰ ਨੂੰ ਜੀ ਅਸੀਂ ਦਵਾਈ ਲੈਣ। ਚਲੋ ਚਲੋ ਆਜੋ ਫਿਰ, ਲੌਕ ਕਰ ਦਿਓ ਛੇਤੀ, ਟਾਈਮ ਹੋ ਜਾਣਾ ਫਿਰ।
ਬੱਸ ਬੱਸ
ਆ ਜਾ ਫੇਰ।
ਨਹੀਂ।
ਨਹੀਂ।
ਹਾਂਜੀ, ਚੱਲੇ ਅਸੀਂ ਦਵਾਈ ਲੈਣ, ਮੰਮੀ ਨੂੰ ਦਵਾਈ ਦਵਾਉਣ ਚੱਲੇ ਆ। ਤੇ ਅੱਜ ਦਵਾਈ ਮੇਰਾ ਹਾਸਾ ਕਢਾਈ ਯਾਰ ਬੈਕ ਬੈਕ ਕੈਮਰਾ ਤੇ ਮੈਨੂੰ ਇਹ ਕਰਦੇ ਆ। ਤੇ ਮੰਮੀ ਨੂੰ ਦਵਾਈ ਦਵਾ ਦਾਂਗੇ ਅੱਜ, ਦੇਖੋ ਡਾਕਟਰ ਕੀ ਕਹਿੰਦਾ, ਦੁਬਾਰਾ ਬੁਲਾਉਂਦਾ ਕਿ ਨਹੀਂ ਬੁਲਾਉਂਦਾ। ਤੇ ਫੇਰ ਮੰਮੀ ਕੱਲ ਨੂੰ ਚਲੇ ਜਾਣਗੇ ਸਾਰੇ। ਇਹਨਾਂ ਨੂੰ ਵਿਚਾਰਿਆਂ ਨੂੰ ਦੂਰੋਂ ਆਉਣਾ ਕਰਕੇ ਰਹਿਣਾ ਪੈਂਦਾ ਸਾਡੇ ਕੋਲ ਸਪੈਸ਼ਲ, ਕਿਉਂਕਿ ਫਿਰ ਇੱਥੋਂ ਚਾਰ ਘੰਟੇ ਲੱਗਦੇ ਆਉਣ ਨੂੰ, ਤੇ ਫਿਰ ਜਿਹੜੇ ਮੁੜਨਾ ਹੁੰਦਾ ਥੱਕ ਜਾਂਦਾ ਬੰਦਾ, ਤਾਂ ਇਹਨਾਂ ਨੂੰ ਸਾਡੇ ਕੋਲ
ਜਾਓ ਲੋਕ ਦੋ।
ਮੁੜਨ ਨਾਲੇ ਫਿਰ ਉਹ ਜਗ੍ਹਾ ਵੀ ਥੋੜੀ ਕਸੂਤੀ ਜੀ ਤੇ ਆ ਡਾਕਟਰ।
ਰੈਸਟ ਕਰ। ਤੇ ਡਾਕਟਰ ਵੀ ਇੱਥੇ ਲੱਭਦਾ ਨਹੀਂ ਹੈਗਾ, ਮੁਸ਼ਕਲ ਆ ਲੱਭਣਾ, ਤੇ ਗੱਡੀ 'ਚ ਜਾਣਾ ਪੈਂਦਾ ਵਾ।
ਹਾਂ,
ਤੇ ਤਾਂ ਕਰਕੇ ਚਲੋ ਕੋਈ ਗੱਲ ਨਹੀਂ, ਇਹ ਸਾਡੇ ਫਰਜ਼ ਬਣਦਾ ਵਾ।
ਲੋਕ ਲਾ,
ਨਹੀਂ, ਕਿੱਥੇ ਚੱਕਿਆ ਨੀ?
ਅੰਦਰ ਹੀ ਹੋਊਗਾ ਪਰ ਉਹ ਪਿਆ।
ਉਹ ਤੇ ਟੰਗਿਆ ਪਿਆ, ਮੈਂ ਵੀ ਚੱਕ ਲਿਆ, ਉਹ ਟੰਗਿਆ ਪਿਆ।
ਪਰ ਮੰਮੀ ਕਹਿੰਦੀ ਮੇਰਾ ਜੀ ਨੀ ਲੱਗਦਾ ਭੈਣ ਜੀ ਬਿਨਾ।